ਵਿਉ ਰੱਖਦੇ ਆ, ਅਸੀਂ ਵੀ ਨਫ਼ਰਤ ਰੱਖਦੇ ਆ, ਅਸੀਂ ਵੀ ਜ਼ਹਿਰ ਰੱਖਦੇ ਆ। ਤੇ ਕਈ ਵਾਰ ਕੋਈ ਗੱਲਾਂ ਬਹੁਤੀਆਂ ਵੱਡੀਆਂ ਵੀ ਨਹੀਂ ਹੁੰਦੀਆਂ, ਕੋਈ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਪਰ ਬੰਦਾ ਆਪਣੇ ਅੰਦਰ ਇੱਕ ਜ਼ਹਿਰ ਤੇ ਨਫ਼ਰਤ ਪਾਲ ਲੈਂਦਾ ਹੈ। ਸਾਹਿਬ ਨੇ ਉਸ ਗੱਲ ਨੂੰ ਆਖਿਆ ਵੀ ਜਿਹੜੇ ਜੀਵਨ ਇਸ ਵਿਚਾਰਧਾਰਾ ਤੋਂ, ਇਸ ਬਾਣੀ ਤੋਂ ਸੱਖਣੇ ਹੋਣਗੇ, ਉਹ ਆਪਣੇ ਜੀਵਨ ਅੰਦਰ ਜ਼ਹਿਰ ਰੱਖਣਗੇ। ਤੇ ਉਹ ਤੇ ਫਿਰ ਦੁਸ਼ਮਣ ਸੀ ਨਾ, ਉਹ ਤੇ ਵਿਰੋਧੀ ਸੀ। ਇਸ ਕਰਕੇ ਉਹਦੇ ਅੰਦਰ ਜ਼ਹਿਰ ਹੋਣਾ ਸੁਭਾਵਿਕ ਹੈ। ਜਿਵੇਂ ਆਪਾਂ ਵੇਖਾਂਗੇ ਵੀ ਆਪਾਂ ਤੇ ਆਪਣੇ ਹੱਕਾਂ ਵਾਸਤੇ, ਕਿਉਂਕਿ ਸਾਡਾ ਖਿੱਤਾ ਉਹਦਾ ਕਰਮ ਖੇਤੀ ਹੈ, ਤੇ ਅਸੀਂ ਮਾਲਕ ਹੁੰਦਿਆਂ ਹੋਇਆਂ ਵੀ ਇਸ ਗੱਲ ਲਈ ਮਜਬੂਰ ਹੁੰਦੇ ਹਾਂ ਵੀ ਕੋਈ ਸਾਡੀ ਫਸਲ ਜਿਹੜੀ ਹੈ ਉਹ ਖਰੀਦ ਲਵੇ। ਮੁੱਲ ਤੈਅ ਕਰਨ ਦੀ ਗੱਲ ਤੇ ਦੂਰ ਦੀ ਹੈ ਨਾ। ਅਸੀਂ ਤੇ ਇਸ ਗੱਲ ਵਾਸਤੇ ਵੀ ਪਰੇਸ਼ਾਨ ਹੁੰਦੇ ਆ ਵੀ ਜਿਹੜੀ ਖੇਤੀ ਫਸਲ ਅਸੀਂ ਬੀਜੀ ਆ, ਪਤਾ ਨਹੀਂ ਉਹ ਵਿਕਣੀ ਆ ਕਿ ਨਹੀਂ ਵਿਕਣੀ, ਉਹਦਾ ਰੇਟ ਮਿਲਣਾ ਤੇ ਬਾਅਦ ਦੀ ਗੱਲ ਹੈ ਨਾ, ਪਤਾ ਨਹੀਂ ਉਹਦਾ ਕੀ ਅਸਰ ਹੋਣਾ, ਕਿੰਨੇ ਦਿਨ ਸਾਨੂੰ ਉਹਦੇ ਕੋਲ ਬੈਠਣਾ ਪੈਣਾ। ਤੇ ਇਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਉਹਨਾਂ ਦੇ ਮਨਾਂ ਅੰਦਰ ਸਾਡੇ ਪ੍ਰਤੀ ਜ਼ਹਿਰ ਹੈ। ਉਹ ਵਿਉ ਰੱਖਦੇ ਆ, ਉਹ ਸਾਡੇ ਇਸ ਮੁਲਕ ਨਾਲ, ਸਾਡੇ ਇਸ ਖਿੱਤੇ ਨਾਲ ਈਰਖਾ ਰੱਖਦੇ ਆ। ਉਹ ਇਹ ਨਹੀਂ ਚਾਹੁੰਦੇ ਉਹ ਵੇਖਣ ਇੱਥੇ ਚੜ੍ਹਦੀਆਂ ਕਲਾਵਾਂ, ਇੱਥੇ ਹਰ ਵੇਲੇ ਆਨੰਦ ਖੁਸ਼ੀ ਦੇ ਸੋਹਲੇ ਗਾਏ ਜਾਣ। ਇਹ ਸਾਰਾ ਪ੍ਰਾਪੇਗੰਡਾ ਜਿੰਨਾ ਵੀ ਕੀਤਾ ਗਿਆ ਨਾ, ਉਹ ਇਸੇ ਕਰਕੇ ਹੈ ਵੀ ਸਿੱਖ ਬਾਣੀ ਤੋਂ ਦੂਰ ਹੋਵੇ। ਇੱਥੇ ਜਿਹੜਾ ਅੰਨਦਾਤਾ ਉਹ ਭੁੱਖ ਕਰਕੇ ਆਪਣੇ ਸਵਾਸ ਤਿਆਗਣ ਦੇ ਕੰਢੇ ਤੇ ਹੈ। ਕਿਉਂ? ਕਿਉਂਕਿ ਉਹ ਚਾਹੁੰਦਾ ਹੈ ਵੀ ਜੋ ਕੁਝ ਸਾਡਾ ਵਸੀਲਾ ਉਹ ਬਚਿਆ ਰਹੇ, ਕਿਉਂਕਿ ਇਹ ਸਾਡੀਆਂ ਪੁਸ਼ਤਾਂ ਦੀ ਅਸਲ ਜ਼ਗੀਰ ਹੈ। ਬੰਦਾ ਜਿੱਥੇ ਮਰਜ਼ੀ ਚਲਿਆ ਜਾਏ, ਪਰ ਜੇ ਉਹਦੀਆਂ ਜੜ੍ਹਾਂ ਖੋਖਲੀਆਂ ਹੋ ਜਾਣ ਤੇ ਉਹ ਕਾਹੇ ਜੋਗਾ ਨਹੀਂ ਰਹਿੰਦਾ। ਉਹ ਨਫ਼ਰਤ, ਉਹ ਜ਼ਹਿਰ ਉਸ ਵਕਤ ਵੀ ਉਹਨਾਂ ਦੇ ਮਨਾਂ ਅੰਦਰ ਸੀ, ਉਹ ਅੱਜ ਵੀ ਉਹਨਾਂ ਦੇ ਮਨਾਂ ਅੰਦਰ ਹੈ। ਪਰ ਬਖਸ਼ਿਸ਼ ਕੀਤੀ, ਜੋ ਜਨ ਪੀਰ ਨਿਵਾਜਿਆ ਜਿਸ ਸੇਵਕ ਨੂੰ, ਜਿਸ ਜਨ ਨੂੰ ਉਸ ਪੀਰ ਨੇ ਨਿਵਾਜਿਆ ਹੈ, ਪਰਮੇਸ਼ਰ ਨੇ, ਮਾਲਕ ਨੇ ਨਿਵਾਜਿਆ, ਜਿਹਦਾ ਭਰੋਸਾ ਉਹਦੇ ਉੱਤੇ ਹੈ, ਤਿਨਾ ਅੰਚ ਨਾ ਲਾਗ, ਉਹਨਾਂ ਨੂੰ ਰਤਾ ਜਿੰਨੀ ਵੀ ਅੰਚ ਨਹੀਂ ਲੱਗਦੀ, ਉਹ ਹਮੇਸ਼ਾ ਸੁਰਖਰੂ ਰਹਿੰਦੇ ਆ।